ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੁੱਤਰੇ ਨੂੰ ਵੀ ਇਹਨਾਂ ਦਾ ਬੜੀ ਬੁਰੀ ਤਰ੍ਹਾਂ ਬਾਹਰ ਆ ਗਿਆ। ਬਾਪਾਵਾਂ ਤੇ ਟੱਕਿਆ ਸੀ ਛੋਟੀ ਗਲੀ ਦੇ ਵਿੱਚ ਉਤਰੇ ਦੇ ਵਿੱਚ 4-5 ਗੋਲੀਆਂ ਨਾਲ ਚਲਾ ਜਾਂਦੇ ਉਹਨੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਦੀਵਾਲੀ ਦੀ ਰਾਤ ਪਿਓ ਪੁੱਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਜਿਨ੍ਹਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਲਗਾਤਾਰ ਹੀ ਉਹਨਾਂ ਦੋਵਾਂ ਦੇ ਉੱਤੇ ਫਾਇਰ ਕੀਤੇ ਗਏ ਨੇ ਦੱਸਦੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬਦ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ ਅੱਜ ਦਿਨ ਹੀ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਔਰ ਇਹਨਾਂ ਬਦਮਾਸ਼ਾਂ ਦੇ ਮਨਾਂ ਦੇ ਵਿੱਚ ਪੁਲਿਸ ਦਾ ਡਰ ਜਿਹੜਾ ਹੈ ਉਹ ਖਤਮ ਹੁੰਦਾ ਨਜ਼ਰ ਆ ਰਿਹਾ ਹੈ ਦੱਸਦੀ ਹੈ ਕਿ ਦੀਵਾਲੀ ਦੀ ਰਾਤ ਲੇਬਰ ਨੂੰ ਛੱਡ ਕੇ ਪਿਓ ਨਾਨਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਦੱਸਦੀ ਕਿ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜਿਸ ਕਰਕੇ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਦੋ ਦਿਨ ਪਹਿਲਾਂ ਹੀ ਜ਼ਮਾਨਤ ਦੇ ਉੱਤੇ ਬਾਹਰ ਆਇਆ ਸੀ ਔਰ ਪੁਰਾਣੀ ਰੰਜਿਸ਼ ਨੂੰ ਲੈ ਕੇ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਰਾਹ ਦੇ ਵਿੱਚ ਹੀ ਘਿਰ ਕੇ ਪਿਓ ਪੁੱਤ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਦੱਸਦੀ ਕਿ ਦੋ ਹਮਲਾਵਰ ਦੱ세 ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਕਿਹਾ ਪਰਵਾਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਪਰਵਾਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਾਈ ਗਈ ਸੀ ਪਰ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਗਈ ਤਾਂ ਹੁਣ ਅੱਜ ਦੁਬਾਰਾ ਉਹਨਾਂ ਦੇ ਉੱਤੇ ਹਮਲਾ ਹੋਇਆ ਉਹਨਾਂ ਦੇ ਪਰਿਵਾਰ ਦੇ ਦੋ ਜੀਆਂ ਦੇ ਉੱਤੇ ਗੋਲੀਆਂ ਚੱਲੀਆਂ ਨੇ ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੇਖ ਸਕਦੇ ਹੋ ਹਸਪਤਾਲ ਦੇ ਵਿੱਚ ਪਿਓ ਪੁੱਤ ਦਾ ਇਲਾਜ ਚੱਲ ਰਿਹਾ ਉੱਥੇ ਕਿਹਾ ਜਾ ਰਿਹਾ ਹੈ ਕਿ ਪੰਜ ਤੋਂ 6 ਫੈਰ ਜਿਹੜੇ ਨੇ ਉਹ ਕੀਤੇ ਗਏ ਨਾ ਇਸ ਮ ਮੇਰਾ ਨਾਮ ਜੀ ਉਲਫਤ ਰਾਣੀ ਹੈ ਕੀ ਹੋਇਆ ਇਹ ਜਿਹੜਾ ਤੁਹਾਨੂੰ ਹਸਪਤਲ ਲਾਣਾ ਪਿਆ ਮੈਂ ਸਰ ਮਿੰਟੇ ਪਤਾ ਨਹੀਂ ਪਰ ਮੇਰਾ ਬੇਟਾ ਹੈ ਨਾ ਸ਼ਰਾਬ ਪੀਤੀ ਸੀ ਉਹਨੇ ਵੀ ਐਸ ਤਰਾ ਮਤਲਬ ਵੀ ਆਪਣੀ ਜਨ ਕਰਨ ਦੇ ਹੀ ਦਿਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਵਾਲ ਚਲੇ ਗਏ ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀ ਸ਼ੇਖ ਤੇ ਹੈਗਾ ਨਹੀਂ ਸੀ ਅਭੀ ਸ਼ੇਖ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾਾ ਉੱਥੇ ਹੀ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਏ ਉੱਤੇ ਲੋਕ ਜੂਆ ਖੇਲਣਦੇ ਸੀ ਉੱਥੇ ਖੇਲਦੇ ਖੇਲਦੇ ਉਹ ਮੁੰਡਿਆ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾਾਂ ਤੇ ਟੁੱਕਿਆ ਸਿਰ ਤੇ ਉੱਤੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਆ ਪੁਲਿਸ ਨੇ ਪੋਰਟੇ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਅਸﺘਿਕ ਫਿਰ ਵੀ ਚੁੱਪ ਕਰ ਗਿਆ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਿਹਾ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਅਰੋਣ ਮੇਰੇ ਬੱਚੇ ਦੇ ਮੇਰੇ ਪੁੱਤ ਨੇ ਤੇ ਵੀ 4 5 ਗੋਲੀਆਂ ਨਾ ਚਲਾਈਆਂ ਤੇਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂਜੀ ਹੁਣ ਬੇਸਤਰਾ ਹੀ ਆ ਫਿਰ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮੱਲੇ ਤੇ ਆ ਉਹਨਾਂ ਦੇ ਮਾਂ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀ ਨਿਕਸ ਸਿੰਘ ਕਨੌਲੀ ਰਹਿੰਨੇ ਆ ਉਤੋਂ ਦੇ ਆ ਪਰਲੇ ਛੱਠੀ ਮੱਲੇ ਦੇ ਮੁੰਡੇ ਆ ਲੋ ਗੋਲੀਆਂ ਕਿੱਥੇ ਚੱਲੀਆਂ ਸੀ ਗੋਲੀਆਂ ਜੀ ਚੱਲੀਆਂ 2 ਨੰਬਰ ਜੀ ਉੱਥੇ ਕੋ 2 ਨੰਬਰ ਜੀ ਕਿੱਥੇ ਗੋਲੀ ਲੱਗੀ ਉਹ ਤੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਚਰਾਪੀ ਕੇ ਆ ਸਭ ਮਜਾਕ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਹੀ ਆ ਪਰ ਅੱਭੀ ਨਹੀਂ ਸੀਗਾ ਅੱਭੀ ਤੇ ਇਹ ਲੇਵਰ ਚ ੱਡ ਕੇ ਆ ਰਿਹਾ ਸੀ ਉੱਥੇ ਚਲੇ ਗਏ ਲੇਵਰ ਨੂੰ ਛੱਡ ਕੇ ਸਿੱਧੀ ਮੋੜ ਗੋਲੀਆਂ ਕਿੱਥੇ ਚਲੀਆਂ ਸੀ ਸਿੱਧੀ ਮੋੜ ਤੇ ਸਿੱਧੀ ਮੋੜ ਤੇ ਹਾਂਜੀ ਦੋ ਨੰਬਰ ਕਿੱਥੇ ਉੱਥੇ ਦੋ ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਲੋ ਜੀ 5 6 ਜਣੇ ਸੀ ਕੰਮ ਲਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਦਾ ਨਾਂ ਸਾਗਰ ਆ ਮੁੰਡੇ ਦਾ ਨਾਂ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅੱਭੀ ਨਹੀਂ ਸੀਗਾ ਉੱਥੇ ਮਤਲਬ ਕੋਈ ਪੁਰਾਣੀ ਰੰਜੀ ਸੀ ਪੁਰਾਣੀ ਸੀ ਤੇ ਹੁਣ ਇਹ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨਾਲ ਕੀਤਾ ਹੁਣ ਵੀ ਕੀਤਾ ਹੁਣੇ ਸੀ ਕਿੱਥੇ ਬਹਿ ਜੀਏ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪੁਰਾਣੇ ਪ੍ਰਕਾਰ ਨੇ ਪੁਰਾਣੇ ਰਿਕਾਰਡ ਉਹਨਾਂ ਦੇ ਕੰਟਰੋਲਮੈਂਟ ਬੋਰਡ ਤੇ ਆ ਗਏ ਆ ਕੀ ਮਤਲਬ ਕਿਦਾਂ ਦਾ ਉਹਨਾਂ ਦੇ ਰਿਕਾਰਡ ਜਿਹੜੇ ਤੁਹਾਡੇ ਨਾਲ ਅਜਾ ਜੀ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚ ਪੁੱਛ ਲੋ ਜੇ ਕੀਤੀ ਵੀ ਹੋਊਗੀ ਤੇ ਪਹਿਲੇ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਠੀਕ ਹੈ ਆਪਰਾ ਨਾਮ ਕੀ ਹੈ ਸਰ ਮੇਰਾ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੀਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਹੈ ਹੋਇਆ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲੇਬਰ ਨੂੰ ਛੱਡ ਕੇ ਆ ਰਹੇ ਸੀ ਕਿ ਸਟੇਜ ਪਤਾ ਨਹੀਂ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੋਂ ਗੋਲੀਆਂ ਚਲਾਤੀਆਂ ਕਿੰਨੀਆਂ ਕ ਗੋਲੀਆਂ ਚੱਲੀਆਂ ਗੋਲੀਆਂ 3 5 ਮੇਰੇ ਬੇਟੇ ਤੇ ਚੱਲੀਆਂ ਤੇ 5 ਮੇਰੇ ਹਸਬੰਦ ਤੇ ਚੱਲੀਆਂ ਬਈ ਤੇ ਇਹੋ ਜਿਹਾ ਕੀ ਵਾਪਰਾ ਵਾਪਰਿਆ ਕਿ ਜਿਹੜਾ ਤੇ ਉਹਨਾਂ ਨੇ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਖੇ ਰੇ ਤੇ ਉਹਨਾਂ ਨੇ ਪਤਾ ਨਹੀਂ ਇਹ ਵੇਲੇ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਪ ਪੱਟੀ ਤੇ ਤੇ ਔਰ ਇਹ ਮੇਰੇ ਹਸਬੰਦ ਦੇ ਰੇਸ਼ ਮਾਰਦੇ ਹੈ ਕਿਹੋਂ ਦਾ ਵਾਕਿਆ ਹੈ ਕਿਦੋਂ ਗੋਲੀਆਂ ਚੱਲੀਆਂ ਸੀ ਕੱਲੇ ਰਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ ਦਿਵਾਲੀ ਵਾਲੇ ਦਿਨ ਹਾਂਜੀ ਦਿਵਾਲੀ ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਾ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਪ ਚਾਹੀਦਾ ਉਹਨਾਂ ਕੋ ਜੀ ਸਰ ਜਿਹੜੀ ਪ੍ਰਸ਼ਦਾਨ ਨੂੰ ਗੋਲੀ ਚੜੀਆਂ ਕੀ ਸਰ ਮਾਮਲਾ ਸੀਗਾ ਕੀ ਹੋਇਆ ਇਹ ਦੀਵਾਲੀ ਵਾਲੀ ਰਾਤ ਜਿਹੜਾ ਨਰੇਸ਼ ਕੁਮਾਰ ਤੋਂ ਉਹਨਾਂ ਦਾ ਬੇਟਾ ਵਿਸ਼ੇਕ ਜਿਹੜਾ ਪੁਦਲੀ ਘਰ ਤੋਂ ਉਹਨਾਂ ਪਰ ਚਲੀ ਸੀ ਤੇ ਉੱਥੇ ਜਿਹੜਾ ਉਹਨਾਂ ਤੇ ਇੱਕ ਮਨੀ ਆ ਰਵਿੰਦਰ ਸਿੰਘ ਮਨੀ ਨਕਸੇ ਕਲੋਨੀ ਦਾ ਦਾ ਸਾਥੀ ਗੋਤਮਦਿੱਲਾ ਇਹਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਉੱਥੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਸਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਭਾਈ ਨੇ ਜਲਦੀ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਸੀਸੀਟੀਵੀ ਸਾਹਮਣੇ ਆ ਗਈ ਸੀ ਸੀਸੀਟੀਵੀ ਜਿਹੜੀ ਹੋ ਗਈ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੀ ਕੈਮਰੇ ਵਿੱਚ ਕੈਦ ਹੋ ਗਈ ਹੈ ਉਹ ਤੋਂ ਸਾਨੂੰ ਆਡੈਂਟੀਫਾਈ ਹੋਏ ਨੇ ਬੰਦੇ ਸਰ ਜਿਹੜੇ ਹਮਲਾਵਰ ਨੇ ਸੀ ਹਮਲਾਵਰ ਦੋਸ਼ੀ ਹਥਿਆਰ ਗੜਈ ਹਥਿਆਰ ਤੇ ਫਿਰ ਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਮਦ ਹੋਏ ਨੇ ਇਹ ਬਰਾਮਦ ਦੀ ਪ੍ਰੰਤੀ ਪਤਾ ਲੱਗੂਗਾ ਕਿ ਰਸੰਸੀ ਕੰਨਜਾਇਏ ਤੇ ਪਿਛਲੇ ਜਿਹੜਾ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਦੋਸ਼ੀ ਹਾਂਜੀ ਥੋੜੇ ਦਿਨ ਪਹਿ ਮਨੀ ਇਹ ਗਰਵਿੰਦਰ ਸਿੰਘ ਮਨੀ ਕਾਰਨ ਕੀ ਝਗੜਾ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ ਉਸੇ ਕਰਕੇ ਝਗੜਾ ਹੈ ਪਰਚੇ ਕਿੰਨੇ ਪਹਿਲਾਂ ਰਵਿੰਦਰ ਸਿੰਘ ਦੇ ਦੋ ਦੋ ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਤੇ ਤਾਂ ਹੁਣ ਕੀ ਕਾਰਵਾਈ ਹੈ ਇਸ ਨਾਲ ਮਕਦਮਾ ਜਿਹੜਾ ਵੈ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਭਾਈ ਨੇ ਤੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤੇ ਜਾ ਰਹੇ ਜਲਦੀ ਗ੍ਰਿਫਤਾਰ ਕਰਨਾਂ ਜ਼ਖਮੇ ਖਤਰੇ ਤੋਂ ਬਾਹਰ ਨਹੀਂ ਜਰੇ ਇਲਾਜ ਨੇ